ਮੈਂ ਬਲਦੀਪ ਸਿੰਘ, ਪੈਨਸ਼ਨ ਕਲਰਕ, ਇੱਥੇ ਜ਼ਿਲ੍ਹਾ ਖਜ਼ਾਨਾ ਦਫਤਰ ਅੰਮ੍ਰਿਤਸਰ ਵਿਖੇ ਤੈਨਾਤ ਹਾਂ ਜੀ। ਆਪਾਂ ਇੱਥੇ ਸੂਬੇ ਭਰ 'ਚ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਪੈਨਸ਼ਨਰ ਦੀ E-KYC ਕਰਦੇ ਪਏ ਹਾਂ। ਉਸ ਸੰਬੰਧੀ ਪੰਜਾਬ ਸਰਕਾਰ ਨੇ ਸਮੇਂ-ਸਮੇਂ ਤੇ ਮੇਲੇ ਵੀ ਲਗਾਏ, ਜਿਵੇਂ ਤੁਹਾਨੂੰ ਪਤਾ ਹੀ ਹੈ। ਉਸ ਸੰਬੰਧੀ ਇਹ ਆਪਣਾ ਪੈਨਸ਼ਨਰ ਖਜ਼ਾਨੇ ਆ ਕੇ ਵੀ ਕਰਾ ਰਹੇ ਨੇ, ਆਪਣੇ ਸੰਬੰਧਿਤ ਨੇੜੇ ਘਰ ਦੇ ਨੇੜੇ ਜਿਹੜੀ ਬ੍ਰਾਂਚ ਹੈ ਜਿੱਥੋਂ ਪੈਨਸ਼ਨ ਪ੍ਰਾਪਤ ਕਰ ਰਹੇ ਨੇ, ਉੱਥੇ ਵੀ ਹੋ ਰਹੀ ਆ। ਤੇ ਪੈਨਸ਼ਨਰ ਆਪ ਖੁਦ ਵੀ pensionerseva.punjab.government.in website ਤੇ ਜਾ ਕੇ ਆਪਣੀ KYC ਆਪ ਵੀ ਕਰ ਸਕਦੇ ਆ। ਇਸ ਸੰਬੰਧੀ ਸਾਰੇ ਪੈਨਸ਼ਨਰਾਂ ਨੂੰ ਜਿਹੜਾ ਡਾਟਾ ਹੈਗਾ ਉਹਨਾਂ ਦਾ ਆਨਲਾਈਨ ਕੀਤਾ ਜਾ ਰਿਹਾ ਵਾ, ਇਹ ਜ਼ਰੂਰੀ ਵੀ ਹੈਗਾ ਵਾ। ਤੇ ਇਹਦਾ ਫਾਇਦਾ ਲੈਣਾ ਚਾਹੀਦਾ ਪੈਨਸ਼ਨਰਾਂ ਨੂੰ, ਜੇ ਕੋਈ ਪੰਜਾਬ ਸਰਕਾਰ ਆਪਣੇ ਸੂਬੇ ਭਰ ਤੇ ਪੈਨਸ਼ਨ ਦੇ ਰਹੀ ਆ ਤੇ ਕਰਾਉਣੀ ਚਾਹੀਦੀ ਆ। ਤੁਸੀਂ ਘਰੇ ਬਹਿ ਕੇ ਆਪਣੇ ਲੈਪਟਾਪ, ਕੰਪਿਊਟਰ ਤੇ ਜਾਂ ਮੋਬਾਈਲ ਤੇ ਵੀ ਸਾਈਟ ਖੋਲ੍ਹ ਕੇ, ਜਿਹੜੀ ਮੈਂ ਤੁਹਾਨੂੰ ਵੈਬਸਾਈਟ ਦੱਸੀ ਆ, ਉੱਥੇ ਤੁਸੀਂ ਆਪਣੇ PPO ਦੇ ਆਖਰੀ ਚਾਰ ਅੰਕ ਤੇ ਆਪਣੇ ਜਿਹੜੀ ਪੈਨਸ਼ਨ ਲੈ ਰਹੇ ਹੋ, ਬੈਂਕ ਦੇ ਆਖਰੀ ਛੇ ਅੰਕ ਭਰ ਕੇ ਉਹਦੇ ਵਿੱਚ ਆਪਣਾ ਮੋਬਾਈਲ ਨੰਬਰ ਜਿਹੜਾ ਆਧਾਰ ਕਾਰਡ ਨਾਲ ਲਿੰਕ ਹੈਗਾ ਵਾ, ਭਰ ਕੇ OTP ਪ੍ਰਾਪਤ ਕਰਕੇ ਤੇ ਉਹ ਤੁਸੀਂ ਆਪਣਾ ਜਿਹੜਾ ਵਾ ID generate ਕਰ ਸਕਦੇ ਜੇ। ਆਨਲਾਈਨ KYC ਘਰੇ ਆਪ ਹੀ ਕਰ ਸਕਦੇ ਹੋ।
ਹੁਣ ਤੱਕ ਸਰ ਕਿੰਨੇ ਕੁ ਲੋਕਾਂ ਨੇ e-KYC ਕਰਵਾ ਲਈ ਹੈ ਜੀ ਇਹਦੀ?
ਫਿਲਹਾਲ ਤੇ 6-7 ਹਜ਼ਾਰ ਲੋਕ ਜਿਹੜੇ ਕਰਵਾ ਚੁੱਕੇ ਆ ਤੇ ਲਗਾਤਾਰ ਕਰਵਾ ਵੀ ਰਹੇ ਆ। ਕੁਝ ਬੈਂਕ ਲੈਵਲ ਤੇ ਕਰ ਰਹੇ ਆ। ਕਾਫੀ ਡਾਟਾ ਆਨਲਾਈਨ ਹੋ ਚੁੱਕਾ ਵਾ। ਹਾਂ, ਫਿਲਹਾਲ ਤੇ ਅਸੀਂ ਪੂਰਾ ਜ਼ੋਰ ਲਗਾ ਰਹੇ ਹਾਂ, ਆਪਣਾ ਮੇਲੇ ਵੀ ਲਗਾ ਰਹੀ ਹੈ ਪੰਜਾਬ ਸਰਕਾਰ, ਸਾਡੇ ਜ਼ਿਲ੍ਹੇ ਲੈਵਲ ਤੇ ਵੀ ਸਾਰਾ ਕੁਝ ਆਪਾਂ ਮੀਡੀਆ ਥਰੂ ਵੀ ਕਰ ਰਹੇ ਹਾਂ ਤੇ ਪੈਨਸ਼ਨਰਾਂ ਨੂੰ ਵੀ ਲਗਭਗ ਪਤਾ ਲੱਗ ਹੀ ਚੁੱਕਾ ਹੈ। ਹਾਂਜੀ।